ਆਓ ਆਪਾਂ ਅੱਜ ਉਸ ਸ਼ਗਨਾਂ ਦੇ ਵਿਹੜੇ ਦੇ ਵਿੱਚ ਬੈਠੇ ਹਾਂ ਜਿੱਥੇ ਸਾਨੂੰ ਆਪਦੇ ਪੁੱਤ ਦੀ ਖੁਸ਼ੀ ਮਨਾਈ ਜਾਂਦੀ ਹੈ। ਹਰ ਇੱਕ ਮਾਂ ਨੂੰ ਚਾਅ ਹੁੰਦਾ, ਦਾਦਾ ਦਾਦੀ ਨੂੰ ਚਾਅ ਹੁੰਦਾ, ਪਿਓ ਨੂੰ ਚਾਅ ਹੁੰਦਾ, ਨਾਨਕੇ ਪਰਿਵਾਰ ਨੂੰ ਚਾਅ ਹੁੰਦਾ, ਦਾਦਾ ਦਾਦੀਆਂ ਨੂੰ ਚਾਅ ਹੁੰਦਾ, ਦਾਦਕੇ ਪਰਿਵਾਰ ਨੂੰ ਚਾਅ ਹੁੰਦਾ, ਭੂਆ ਤੇ ਫੁੱਫੜ ਨੂੰ ਚਾਅ ਹੁੰਦਾ। ਪਰ ਸੱਚ ਜਾਣਿਓ, ਚਾਅ ਉੱਥੇ ਹੁੰਦਾ ਜਦੋਂ ਇੱਕ ਵਿਹੜੇ ਦੇ ਵਿੱਚ ਸਾਰੇ ਸਾਕ ਸੰਬੰਧੀ ਬੈਠ ਕੇ ਖੁਸ਼ੀ ਮਨਾਉਣ। ਸੋ ਉਸ ਖੁਸ਼ੀ ਦਾ ਆਨੰਦ ਹੀ ਵੱਖਰਾ ਹੁੰਦਾ। ਸੋ ਜਿੰਨੇ ਵੀ ਰਿਸ਼ਤੇਦਾਰ ਆਏ ਨੇ, ਮੋਸਟ welcome, ਜੀ ਆਇਆਂ ਨੂੰ। ਜਿਨ੍ਹਾਂ ਰਾਹਾਂ ਤੇ ਤੁਸੀਂ ਚੱਲ ਕੇ ਆਏ ਹੋ, ਉਹਨਾਂ ਰਾਹਾਂ ਤੇ ਅਸੀਂ ਫੁੱਲ ਵਿਛਾਈਏ। ਸੰਗਤ ਗੁਰੂ ਦਾ ਦੂਜਾ ਰੂਪ ਹੈ। ਸੰਗਤ ਜੀ, ਬਾਣੀ ਫਰਮਾਉਂਦੀ ਹੈ, ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਅਸੀਂ ਕਰਮਾਂ ਵਾਲੇ ਆਂ, ਭਾਗਾਂ ਵਾਲੇ ਆਂ, ਬੜਭਾਗੇ ਆਂ। ਸਤਿਗੁਰ ਪਾਤਸ਼ਾਹ ਨੇ ਬੜੀ ਅਪਾਰ ਕਿਰਪਾ ਕੀਤੀ ਹੈ ਜੋ ਸਤਸੰਗ ਦਾ ਲਾਹਾ ਪ੍ਰਾਪਤ ਕਰ ਰਹੇ ਹਾਂ। ਸਾਡੇ ਵੱਡੇ ਭਾਗ ਨੇ। ਸੰਗਤ ਜੀ, ਜਦੋਂ ਅਸੀਂ ਸੰਗਤ ਦੇ ਵਿੱਚ ਬੈਠ ਕੇ ਉਸ ਬਾਣੀ ਦਾ ਆਨੰਦ ਮਾਣਦੇ ਹਾਂ, ਸਾਡਾ ਕਦਮ ਕਦਮ ਲੇਖੇ ਦੇ ਵਿੱਚ ਲੱਗਦਾ ਏ। ਗੱਜ ਕੇ ਆਖੋ ਸਤਨਾਮ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਿਓ ਦਰਸ਼ਨ ਦੇਖੇ। ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਜੋਦੜੀ ਕਰੀਏ ਕਿ ਮਹਾਰਾਜ ਜੀ ਕਿਰਪਾ ਕਰਿਓ, ਬਹੁਤ ਇਹ ਅੱਖਾਂ ਤਰਸਦੀਆਂ ਸੀ ਤੁਹਾਡੇ ਦਰਸ਼ਨਾਂ ਵਾਸਤੇ। ਇਹ ਜਿਹੜਾ ਜੀਵਨ ਹੈ, ਜਿਹੜਾ ਜਨਮ ਹੈ, ਹੁਣ ਅਸੀਂ ਆਪ ਜੀ ਦੇ ਲੇਖੇ ਲਾਉਣਾ ਚਾਹੁੰਦੇ ਹਾਂ। ਸੋ ਆਓ ਉਸ ਵਿਹੜੇ ਦੇ ਵਿੱਚ ਬੈਠ ਕੇ ਆਪਾਂ ਖੁਸ਼ੀਆਂ ਮਨਾ ਰਹੇ ਹਾਂ। ਆਓ ਉਸ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਸਿਫਤ, ਜਿਸ ਬਾਪੂ ਨੇ ਸਾਡੀ ਖਾਤਰ ਪਰਿਵਾਰ ਵਾਰ ਦਿੱਤਾ, ਜਿਸ ਬਾਪੂ ਨੇ ਆਪਣਾ ਆਪ ਵਾਰ ਦਿੱਤਾ, ਜਿਸ ਬਾਪੂ ਨੇ ਸਾਡੀ ਖਾਤਰ ਜਿਗਰ ਦੇ ਟੁਕੜੇ ਵਾਰ ਦਿੱਤੇ, ਜਿਸ ਬਾਪੂ ਨੇ ਸਾਡੀ ਖਾਤਰ ਮਾਤਾ ਵਾਰਤੀ, ਪਿਤਾ ਵਾਰਤੀ, ਉਸ ਬਾਪੂ ਨੇ ਰੱਖਿਆ ਹੀ ਕੀ ਸੀ? ਸੰਗਤ ਜੀ, ਆਓ ਅੱਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵਿਆਹ ਦੀ ਗੱਲ ਕਰਦੇ ਹਾਂ। ਧੰਨ ਗੁਰੂ ਦਸ਼ਮੇਸ਼ ਪਿਤਾ ਤੇਰੀ ਸਿਫਤ ਕੀ ਕਰਾਂ। ਕਹਿੰਦੇ ਧੰਨ ਪਟਨੇ ਦੀ ਧਰਤੀ ਜਿੱਥੇ ਲਾਲ ਜਨਮਿਆ ਤੇਰਾ ਮਾਂ, ਕੌਮ ਤੋਂ ਪਿਤਾ ਨਿਸ਼ਾਵਰ ਕੀਤਾ ਧੰਨ ਧੰਨ ਉਹ ਜੇਰਾ ਮਾਂ। ਉਹ ਨੀਹਾਂ ਦੇ ਵਿੱਚ ਲਾਲ ਚਣਾ ਕੇ ਵਿਰਲਾ ਹੀ ਕੋਈ ਖਲੋ ਸਕਦਾ, ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਉਸ ਮਾਂ ਵਰਗਾ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ। ਜਿਸ ਮਾਂ ਨੇ ਇੰਨਾ ਸਬਰ ਸੰਤੋਖ ਰੱਖਿਆ, ਜਿਸ ਸੂਰਮੇ ਨੂੰ, ਜਿਸ ਯੋਧੇ ਨੂੰ ਚੌਂਤੀ ਸਾਲਾਂ ਬਾਅਦ ਜਨਮ ਦਿੱਤਾ। ਸਾਡੇ ਘਰ ਦੇ ਵਿੱਚ ਪੰਜ ਸਾਲ ਬੱਚਾ ਨਾ ਨਾ ਹੋਵੇ, ਅਸੀਂ ਥਾਂ ਥਾਂ ਟੱਕਰਾਂ ਮਾਰਦੇ ਆਂ। ਕਹਿੰਦਾ ਜਿਸ ਨੂੰ ਤੂੰ ਜੰਗਲਾਂ ਵਿੱਚ ਲੱਭਦਾ ਹੈ, ਵਿੱਚ ਵਸਦਾ ਤੇਰੇ, ਇੱਕ ਮਨ ਹੋ ਕੇ ਭਗਤੀ ਕਰ ਲੈ, ਕਿਉਂ ਫਿਰਦਾ ਵਿੱਚ ਹਨੇਰੇ। ਕਹਿੰਦਾ ਤੂੰ ਇੱਕ ਵਾਰ ਇੱਕ ਦਾ ਹੋ ਕੇ ਤਾਂ ਵੇਖ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਜਿਸ ਦਿਨ ਤੂੰ ਮੇਰਾ ਹੋ ਗਿਆ ਤੇ ਤੇਰੇ ਦੁੱਖ ਸੁੱਖ ਮੇਰੇ ਹੋਣਗੇ। ਗੱਜ ਕੇ ਆਖੋ ਸਤਨਾਮ ਕਹਿੰਦੇ ਕਲਗੀਆਂ ਵਾਲਾ ਕਹੇ ਸਿੰਘੋ ਮੈਂ ਤੁਹਾਡੇ ਅੰਗ ਸੰਗ ਰਹੂੰਗਾ, ਰੱਖੋਗੇ ਪ੍ਰੀਤ ਜੇ ਸਿੱਖੀ ਦੇ ਨਾਲ।
ਸ਼੍ਰੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਵਾਹਿਗੁਰੂ।
ਕਲਗੀਆਂ ਵਾਲਾ ਕਹੇ ਸਿੰਘੋ ਮੈਂ ਤੁਹਾਡੇ ਅੰਗ ਸੰਗ ਰਹੂੰਗਾ,
ਰੱਖੋਗੇ ਪ੍ਰੀਤ ਜੇ ਸਿੱਖੀ ਦੇ ਨਾਲ ਸਾਰੇ ਦੁੱਖ
ਮੈਂ ਆਪ ਸਹੂੰਗਾ। ਉਹ ਦੇਣਗੇ
ਗਵਾਹੀ ਮੇਰੇ ਪੰਨੇ ਇਤਿਹਾਸ ਤੇ, ਉਹ ਜਿਨ੍ਹਾਂ ਤੇ ਲਿਖਾਇਆ ਖਾਲਸਾ। ਔਖੇ ਵੇਲੇ ਡੋਲਣਾ ਨਾ ਤਾਈਓ ਤੈਨੂੰ ਅੰਮ੍ਰਿਤ ਛਕਾਇਆ ਖਾਲਸਾ।
ਸੱਚ ਸੱਚੇ ਪਾਤਸ਼ਾਹ ਤਾਂ ਸਾਨੂੰ ਸਮਝਾਉਂਦੇ ਨੇ, ਕਹਿੰਦਾ ਇੱਕ ਵਾਰੀ ਤੂੰ ਮੇਰਾ ਬਣ ਕੇ ਵੇਖ, ਤੇਰੇ ਦੁੱਖ ਮੇਰੇ ਹੋਣਗੇ।
ਸੱਚ ਜਾਣਿਆ।
ਪਰ ਸੱਚ ਜਾਣਿਓ, ਮਹਾਰਾਜ ਕਹਿੰਦੇ ਤੂੰ ਭਰੋਸਾ ਰੱਖ ਕੇ ਵੇਖ, ਤੇਰੀ ਖਾਤਰ ਮੈਂ ਆਪਣਾ ਆਪ ਵਾਰ ਦਿੱਤਾ, ਪਰਿਵਾਰ ਵਾਰ ਦਿੱਤਾ। ਕਲਗੀਧਰ ਪਾਤਸ਼ਾਹ ਨੇ ਪਰਿਵਾਰ ਵਾਰਿਆ ਤੇ ਸਾਨੂੰ ਆਪ ਦਾ ਪਰਿਵਾਰ ਬਣਾਇਆ। ਚਾਰ ਜਿਗਰ ਦੇ ਟੁਕੜੇ ਵਾਰੇ, ਆਪਣਾ ਆਪ ਵਾਰਿਆ, ਮਾਤਾ ਵਾਰੀ, ਪਿਤਾ ਵਾਰ ਦਿੱਤਾ, ਪਰ ਬਹੁਤ ਵੱਡੀ ਕੁਰਬਾਨੀ ਉਸ ਬਾਜਾਂ ਵਾਲੇ ਪਿਤਾ ਦੀ। ਸੰਗਤ ਜੀ ਆਓ, ਅਨੰਦਪੁਰ ਦੇ ਵਿੱਚ ਬੈਠੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀਆਂ ਸਿਫਤਾਂ, ਗੁਰੂ ਤੇਗ ਬਹਾਦਰ ਦੇ ਲਾਲ ਦੀਆਂ ਵਡਿਆਈਆਂ ਹੋ ਰਹੀਆਂ ਨੇ। ਗੁਰਗੱਦੀ ਤੇ ਬੈਠੇ ਨੇ ਕਲਗੀਧਰ ਪਾਤਸ਼ਾਹ, ਦੂਰੋਂ ਦੂਰੋਂ ਆ ਕੇ ਸੰਗਤ ਸ਼ੀਸ਼ ਝੁਕਾਉਂਦੀ ਹੈ। ਹੁਣ ਲਾਹੌਰ ਤੋਂ ਸੰਗਤ ਚੱਲ ਕੇ ਆਈ ਹੈ, ਲਾਹੌਰ ਤੋਂ ਸੰਗਤ ਚੱਲ ਕੇ ਆਈ ਹੈ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ। ਪਰ ਸੱਚ ਜਾਣਿਓ, ਕਹਿੰਦੇ ਅੱਖੀਆਂ ਹੋਰ ਨੇ ਜਿਨ੍ਹਾਂ ਦੇ ਨਾਲ ਦਿਸਦਾ ਪ੍ਰੀਤਮ ਪਿਆਰਾ। ਕਹਿੰਦੇ ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਹੈ, ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਹੈ। ਜਿੱਥੇ ਪਿਆਰ ਹੋਵੇ ਨਾ, ਪਿਆਰ ਦੀ ਗੱਠ ਹੋਵੇ, ਸੱਚ ਜਾਣਿਓ ਜਿੱਥੇ ਪਿਆਰ ਗੁਰੂ ਦੇ ਨਾਲ ਪ੍ਰੀਤ ਹੋਵੇ ਤਾਂ ਸੱਚ ਜਾਣਿਓ ਉੱਥੇ ਸਾਡਾ ਜਿਹੜਾ ਮਨ ਹੈ ਨਾ, ਅੱਖਾਂ ਬਰਾਗ ਭਰ ਆਉਂਦੀਆਂ ਨੇ ਜਿੱਥੇ ਪਿਆਰ ਹੋਵੇ। ਹੁਣ ਲਾਹੌਰ ਸ਼ਹਿਰ ਦੇ ਵਿੱਚੋਂ ਸੰਗਤ ਚੱਲ ਕੇ ਆਉਂਦੀ ਹੈ ਅਨੰਦਪੁਰ ਸਾਹਿਬ ਤੇ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਦੀਦਾਰ ਕਰਨ ਵਾਸਤੇ। ਹੁਣ ਅਨੰਦਪੁਰ ਸਾਹਿਬ ਦੇ ਵਿੱਚ ਲਾਡਲੀਆਂ ਫੌਜਾਂ ਗੱਤਕਾ ਦੇ ਜ਼ੋਰ ਵਿਖਾ ਰਹੀਆਂ ਨੇ, ਆਸਾ ਦੀਆਂ ਵਾਰਾਂ ਦੇ ਕੀਰਤਨ ਹੋ ਰਹੇ ਨੇ, ਵਾਹਿਗੁਰੂ ਵਾਹਿਗੁਰੂ ਦਾ ਜਾਪ ਹੋ ਰਿਹਾ ਹੈ ਉਸ ਧਰਤੀ ਤੇ ਜਿਹੜੀ ਅਨੰਦਪੁਰੀ ਨੂੰ ਕਲਗੀਧਰ ਪਾਤਸ਼ਾਹ ਨੇ ਭਾਗ ਲਾਏ। ਸੰਗਤ ਜੀ, ਹੁਣ ਗੱਲ ਉੱਥੇ ਆਉਂਦੀ ਹੈ ਉਸ ਮਾਂ ਦੀ, ਸਾਹਿਬ ਮਾਤਾ ਧੰਨ ਧੰਨ ਮਾਤਾ ਗੁਜਰ ਕੌਰ ਜੀ। ਹਰ ਮਾਂ ਦੀ ਰੀਝ ਹੁੰਦੀ ਹੈ ਕਿ ਮੈਂ ਆਪਣੇ ਪੁੱਤ ਦਾ ਸ਼ਗਨ ਕਰਾਂ, ਆਪਣੇ ਪੁੱਤ ਦਾ ਵਿਆਹ ਕਰਾਂ, ਆਪਣੇ ਪੁੱਤ ਦਾ ਸਾਕ ਕਰਾਂ, ਆਪਣੇ ਪੁੱਤ ਦਾ ਰਿਸ਼ਤਾ ਕਰਾਂ। ਸਾਹਿਬ ਮਾਤਾ ਧੰਨ ਧੰਨ ਮਾਤਾ ਗੁਜਰ ਕੌਰ ਜੀ ਆਪਣੇ ਭਰਾ ਮਾਮਾ ਕਿਰਪਾਲ ਚੰਦ ਜੀ ਨੂੰ ਕਹਿਣ ਲੱਗੇ, ਕਹਿੰਦੇ ਵੀਰ ਜੀ, ਮਨ ਦੇ ਵਿੱਚ ਇੱਕ ਰੀਝ ਹੈ ਕਿ ਗੁਰੂ ਗੋਬਿੰਦ, ਮੈਂ ਆਪਣੇ ਲਾਲ ਦਾ, ਗੋਬਿੰਦ ਰਾਏ ਦਾ ਮੈਂ ਵਿਆਹ ਰਚਾਉਣਾ ਚਾਹੁੰਦੀ ਹਾਂ। ਮੈਂ ਚਾਹੁੰਦੀ ਹਾਂ ਮੈਂ ਆਪਣੀ ਅੱਖੀਂ ਸਾਰੇ ਲਾਡ ਚਾਅ ਕਰਾਂ, ਆਪਣੀ ਅੱਖੀਂ ਸਿਹਰੇ ਬੰਨਾਂ।
ਸੰਗਤ ਜੀ, ਹੁਣ ਲਾਹੌਰ ਤੋਂ ਸੰਗਤ ਚੱਲ ਕੇ ਆਈ ਹੈ। ਉਸ ਲਾਹੌਰ ਸੰਗਤ ਦੇ ਵਿੱਚੋਂ ਇੱਕ ਬੱਚੀ, ਸਾਹਿਬ ਮਾਤਾ ਧੰਨ ਧੰਨ ਮਾਤਾ ਗੁਜਰ ਕੌਰ ਜੀ ਉਸ ਬੱਚੀ ਨੂੰ ਤੱਕਦੇ ਨੇ ਤੇ ਮਨੋ ਮਨ ਸਿਫਤ ਕਰਦੇ ਨੇ ਕਿ ਬੱਚੀ ਦਾ ਰੰਗ ਰੂਪ ਵੀ ਬੜਾ ਸੋਹਣਾ ਹੈ। ਤੇ ਮਾਮਾ ਕਿਰਪਾਲ ਚੰਦ ਨੂੰ ਕਹਿੰਦੇ, ਜਾਓ ਮਾੜਾ ਜਿਹਾ ਪਤਾ ਕਰਕੇ ਆਓ, ਇਹ ਸੰਗਤ ਕਿੱਥੋਂ ਆਈ ਹੈ, ਇਹ ਜਿਹੜੀ ਬੱਚੀ ਹੈ ਕਿੱਥੋਂ ਆਈ ਹੈ ਤੇ ਕੀ ਨਾਂ ਹੈ ਇਹਦਾ, ਪਿਛਲਾ ਸਾਰਾ ਪਿਛੋਕੜ ਪਤਾ ਕਰਕੇ ਮੈਨੂੰ ਦੱਸਿਆ ਜਾਵੇ। ਜਿਵੇਂ ਸਾਹਿਬ ਮਾਤਾ ਧੰਨ ਧੰਨ ਮਾਤਾ ਗੁਜਰ ਕੌਰ ਜੀ ਉਸ ਬੱਚੀ ਦੀ ਸਿਫਤਾਂ ਕਰਦੀ ਹੈ, ਸੱਚ ਜਾਣਿਓ ਮਨ ਨੂੰ ਮੋਹੰਦੀ ਹੈ। ਉਸ ਬੱਚੀ ਦਾ ਨਾਮ ਸੀ ਜੀਤੋ। ਸੰਗਤ ਜੀ, ਜਿਹਨੂੰ ਆਪਾਂ ਸਤਿਕਾਰ ਦੇ ਨਾਲ ਮਾਤਾ ਜੀਤੋ ਜੀ ਕਹਿੰਦੇ ਨੇ। ਹੁਣ ਮਾਤਾ ਜੀ ਨੂੰ ਜਦੋਂ ਪਤਾ ਲੱਗਿਆ ਨਾਮ ਜੀਤੋ ਦਾ, ਤੇ ਮੁਖ ਦੇ ਵਿੱਚੋਂ ਨਾਲੇ ਜੀਤੋ ਜੀਤੋ ਉਚਾਰਦੀ ਹੈ। ਮਾਮਾ ਕਿਰਪਾਲ ਚੰਦ ਜੀ ਸਾਰੀ ਵਾਰਤਾ ਆ ਕੇ ਦੱਸਦੇ ਨੇ, ਬੱਚੀ ਕਿੱਥੋਂ ਆਈ ਹੈ ਤੇ ਕਿਹਦੀ ਹੈ, ਸਾਰਾ ਪਿਛੋਕੜ ਸਾਹਿਬ ਮਾਤਾ ਧੰਨ ਧੰਨ ਮਾਤਾ ਗੁਜਰ ਕੌਰ ਜੀ ਨੂੰ ਦੱਸਦੇ ਨੇ।